ਇਹਦੇ ਵਿੱਚ।
ਮੈਂ ਮੋਮੋਸ ਖਾਣ ਡਈ ਸੀਗੀ, ਤੁਸੀਂ ਮੰਨ ਸਕਦੇ ਜੇ ਉਹਦੇ ਵਿੱਚੋਂ ਕੀ ਨਿਕਲਿਆ? ਮੋਮੋਸ ਦੇ ਵਿੱਚੋਂ ਸਟੀਲ ਵੂਲ, ਸਟੀਲ ਵੂਲ। ਤੇ ਇਹ ਲਿਆਂਦੇ ਆ ਹੀਰਾ ਪਨੀਰ ਵਾਲੇ ਕੋਲ। ਜੇ ਆਹ ਸਟੀਲ ਵੂਲ ਮੇਰੇ ਅੰਦਰ ਚਲਾ ਜਾਂਦਾ ਤੇ ਮੇਰੀ ਬਾਡੀ ਨੂੰ ਕਿੰਨਾ ਨੁਕਸਾਨ ਹੋਣਾ ਸੀਗਾ। ਵੈਸੇ ਵੀ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਇੱਥੋਂ ਹੀਰਾ ਪਨੀਰ ਵਾਲੇ ਕਰਕੇ ਆਪਾਂ ਇਸ ਤਰ੍ਹਾਂ ਨਹੀਂ ਆ, ਉਸ ਤਰ੍ਹਾਂ ਆਪਾਂ ਸਟਰੀਟ ਫੂਡ ਘੱਟ ਖਾਂਦੇ ਆ।
ਇਸੇ ਕਰਕੇ।
ਇਸੇ ਕਰਕੇ ਆਪਾਂ ਸਟਰੀਟ ਫੂਡ ਖਾਣਾ ਅਵੋਇਡ ਕਰਦੇ ਆ, ਕਿਉਂਕਿ ਅਨਹਾਈਜੀਨਿਕ ਤਰੀਕੇ ਨਾਲ ਬਣਾਇਆ ਜਾਂਦਾ। ਬਟ ਇਹ ਆਪਣੀ ਚੀਜ਼ਾਂ ਦੀ ਬਹੁਤ ਗਰੰਟੀ ਦਿੰਦਾ ਸੀਗਾ ਕਿ ਮੇਰਾ ਪਨੀਰ ਇਸ ਤਰ੍ਹਾਂ ਵਾ, ਮੇਰਾ ਖਾਣਾ ਇਸ ਤਰ੍ਹਾਂ ਬਣਦਾ। ਤੇ ਆਹ ਵੇਖੋ ਜੀ, ਆਹ ਹੀਰਾ ਪਨੀਰ ਵਾਲਾ, ਇਹਦੇ ਮੋਮੋਜ਼ ਦੇ ਵਿੱਚੋਂ ਆਹ ਸਟੀਲ ਵੂਲ ਨਿਕਲਿਆ। ਹੁਣ ਤੁਸੀਂ ਕਲੀਅਰ ਵੇਖ ਸਕਦੇ ਜੇ। ਤੇ ਜੇ ਤੁਸੀਂ ਵੀ ਮੋਮੋਜ਼, ਸਟੀਮ ਮੋਮੋਜ਼, ਮੋਮੋਜ਼ ਖਾਂਦੇ ਜੇ ਤੇ ਧਿਆਨ ਰੱਖਿਓ ਆਪਣੀ ਲਾਈਫ ਦਾ। ਵੇਖੋ ਜੀ, ਇੰਨਾ ਮਹਿੰਗਾ ਸਮਾਨ ਇਹਨਾਂ ਦਾ ਤੇ ਉੱਤੋਂ ਇਹੋ ਜਿਹੀਆਂ ਚੀਜ਼ਾਂ ਵਿੱਚੋਂ ਨਿਕਲ ਆਉਂਦੀਆਂ ਵਾ। ਕਿੰਨੀ ਕੁ ਵਧੀਆ ਗੱਲ ਆ। ਇੱਕ ਤੇ ਤੁਸੀਂ ਇੰਨਾ ਸਮਾਨ ਮਹਿੰਗਾ ਦਿੰਦੇ ਜੇ, ਫਿਰ ਤੁਸੀਂ ਉਸ ਚੀਜ਼ ਦਾ ਓਨਾ ਹੀ ਧਿਆਨ ਰੱਖੋ।
ਗਰੰਟੀਆਂ ਵੀ ਲੈਂਦੇ।
ਗਰੰਟੀਆਂ ਪੂਰੀਆਂ ਦਿੰਦੇ ਜੇ, ਆ ਗਿਆ ਹੀਰਾ, ਛਾ ਗਿਆ ਹੀਰਾ। ਤੇ ਜੇ ਇਹ ਸਾਰਾ ਕੁਝ ਤੁਸੀਂ ਕਰਨਾ ਵਾ ਨਾ, ਤੇ ਪਹਿਲਾਂ ਹਾਈਜੀਨ ਤੇ ਗਾਹਕ ਦੇ ਖਾਣ ਪੀਣ ਦਾ ਪੂਰਾ ਵੇਖੋ। ਆਹ ਵੇਖੋ ਜੀ, ਤੇ ਬੀ ਕੇਅਰਫੁਲ। ਆ ਮੇਰੇ ਇਸ ਤਰ੍ਹਾਂ ਮੈਂ ਮੂੰਹ 'ਚ ਮੋਮੋਸ ਪਾਇਆ, ਇੱਕਦਮ ਕੁਛ ਮੈਨੂੰ ਲੱਗਾ ਤੇ ਸਾਰਾ ਮੋਮੋਸ ਮੈਂ ਕੱਢ ਦਿੱਤਾ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਸਟਰੀਟ ਫੂਡ ਖਾਂਦੇ ਜੇ ਨਾ, ਸੋ ਬੀ ਕੇਅਰਫੁਲ। ਇਸੇ ਕਰਕੇ ਆਪਾਂ ਸਟਰੀਟ ਫੂਡ ਖਾਣਾ ਅਵੋਇਡ ਕਰਦੇ ਹਾਂ। ਆਪਾਂ ਹਸਪੀਟਲ ਸੀਗੇ, ਰੋਟੀ ਖਾ ਲਈ ਸੀ, ਬਟ ਕੁਝ ਖਾਣ ਦਾ ਮਨ ਕਰਨ ਡਿਆ ਸੀਗਾ। ਹੀਰਾ ਪਨੀਰ ਵਾਲੇ ਦਾ ਬੜਾ ਸੁਣਿਆ ਸੀਗਾ, ਉਹਦੀ ਆਹ ਚੀਜ਼ ਬੜੀ ਵਧੀਆ ਹੁੰਦੀ, ਉਹਦੀ ਆਹ ਚੀਜ਼ ਬੜਾ ਵਧੀਆ ਹੁੰਦਾ ਵਾ, ਬਟ ਜ਼ੀਰੋ। ਅੱਜ ਤੋਂ ਬਾਅਦ ਇੱਥੋਂ ਤੁਸੀਂ ਜੇ ਖਾਣਾ ਨਾ, ਆਪਣੀ ਲਾਈਫ ਦਾ ਰਿਸਕ ਲੈ ਕੇ ਖਾਇਓ। ਅਸੀਂ ਸਟਰੀਟ ਫੂਡ ਖਾਣਾ ਬਿਲਕੁਲ ਬੰਦ ਕੀਤਾ, ਕਿਉਂਕਿ ਇੱਕ ਬਹੁਤ ਅਨਹਾਈਜੀਨਿਕ ਤਰੀਕੇ ਨਾਲ ਬਣਦਾ ਵਾ। ਇਸ ਕਰਕੇ ਆਪਾਂ ਸਟਰੀਟ ਤੋਂ ਨਹੀਂ ਚੀਜ਼ਾਂ ਖਾਂਦੇ, ਕਿਉਂਕਿ ਆਹ ਸਭ ਚੀਜ਼ਾਂ ਉਹਦੇ ਵਿੱਚੋਂ ਨਿਕਲ ਆਉਂਦੀਆਂ ਵਾ। ਸੋ ਪਲੀਜ਼, ਆ ਜਿਹੜੇ ਵੀ ਇਸ ਤਰ੍ਹਾਂ ਤੁਸੀਂ ਕਰਦੇ ਜੇ ਨਾ, ਉਸ ਤਰ੍ਹਾਂ ਤੇ ਤੁਸੀਂ YouTube ਦੇ ਉੱਤੇ ਬੜੀਆਂ ਪ੍ਰਮੋਸ਼ਨਾਂ ਆਪਣੀਆਂ ਕਰਵਾਉਂਦੇ ਜੇ ਕਿ ਆਪਾਂ ਇਸ ਤਰ੍ਹਾਂ ਵਾ, ਆਪਾਂ ਉਸ ਤਰ੍ਹਾਂ ਵਾ, ਆਪਾਂ ਬੜਾ ਵਧੀਆ ਤਰੀਕੇ ਨਾਲ ਬਣਾਉਂਦੇ, ਬੜੀ ਸਾਫ਼ ਸਫਾਈ ਨਾਲ ਬਣਾਉਂਦੇ ਆ। ਤੇ ਥੋੜ੍ਹੀ ਸਾਫ਼ ਸਫਾਈ ਦਾ ਇੱਧਰ ਵੀ ਧਿਆਨ ਦੇ ਦਿਓ ਪਲੀਜ਼। ਖਾਣ ਪੀਣ ਦੀਆਂ ਚੀਜ਼ਾਂ 'ਚੋਂ ਸਟੀਲ ਵੂਲ ਨਿਕਲਣਾ, ਤੁਸੀਂ ਸਮਝਦੇ ਹੋ? ਮਤਲਬ ਕਿ ਤੁਸੀਂ ਉਹ ਚੀਜ਼ ਚੰਗੀ ਤਰ੍ਹਾਂ ਸਾਫ਼ ਹੀ ਨਹੀਂ ਕੀਤੀ ਹੁੰਦੀ, ਜਿਹੜਾ ਕਿ ਸਟੀਲ ਵੂਲ ਤੁਹਾਡੀ ਮਸਾਲੇ ਦੇ ਵਿੱਚ ਨਿਕਲ ਗਿਆ।
ਇੱਕ ਹੋਰ ਗੱਲ ਈ, ਮੈਂ ਉੱਥੇ ਹੈਗਾ ਸੀਗਾ ਤੇ ਮੈਂ ਦੇਖਿਆ ਕਿ ਇਹ ਨਾ ਜਿਹੜੀਆਂ ਮਸ਼ਰੂਮ ਬੋਇਲ ਕਰਨ ਡਿਆ ਸੀ ਨਾ, ਉਹ ਮਸ਼ਰੂਮ ਟਿੱਕਾ ਲਾਉਣ ਵਾਸਤੇ, ਉਹ ਸਾਰੀਆਂ ਕਾਲੀਆਂ ਸੀ।
ਤੇ ਵੇਖ ਲਓ ਜੀ, ਆ ਬੁਲਾ ਬੁਲਾ ਕੇ ਇੰਸਟਾਗ੍ਰਾਮ ਵਾਲਿਆਂ ਨੂੰ, ਬੁਲਾ ਬੁਲਾ ਕੇ,
ਸਾਰੀਆਂ ਕਾਲੀਆਂ ਤੇ ਸਾਹਮਣੇ ਹੀ ਬੋਇਲ ਕਰਨ ਡਿਆ ਸੀਗਾ।
ਬੁਲਾ ਬੁਲਾ ਕੇ ਯੂਟਿਊਬਰਾਂ ਨੂੰ ਬੜੀਆਂ ਪ੍ਰਮੋਸ਼ਨਾਂ ਕਰਾਉਂਦੇ ਜੇ ਕਿ ਸਾਡਾ ਤੇ ਬਾਈ ਇਸ ਤਰ੍ਹਾਂ ਵਾ, ਆਪਾਂ ਤੇ ਬੜਾ ਵਧੀਆ ਬਣਾਉਂਦੇ, ਆਪਾਂ ਤੇ ਇਹ ਆ, ਆਪਾਂ ਤੇ ਉਹ ਆ।
ये दिखाओ तो सही यार, मुझे तो दिखाओ।
ਤੇ ਇਸ ਕਰਕੇ ਜੇ ਤੁਸੀਂ ਖਾਣਾ ਖਾਣਾ ਵਾ ਨਾ, ਤੇ ਪਲੀਜ਼ ਆਪਣੀ ਸਿਹਤ ਦਾ ਧਿਆਨ ਰੱਖੋ। ਮੈਂ ਤੇ ਕਹਿੰਦੀ ਆ ਕਿ ਚੀਜ਼ਾਂ ਨਾ ਖਾਇਆ ਕਰੋ। ਸਾਡੀ ਗਲਤੀ ਆ ਕਿ ਆਪਾਂ ਖਾ ਲਿਆ, ਬਟ ਇਹਦਾ ਬੜਾ ਹੀ ਨਾਮ ਸੁਣਿਆ ਸੀਗਾ, ਤਾਂ ਕਰਕੇ ਆਪਾਂ ਇੱਥੋਂ ਮੰਗਵਾਇਆ ਤੇ ਖਾਦਾ ਵਾ, ਕਿਉਂਕਿ ਚਾਹ ਪੀਣੀ ਹੁੰਦੀ ਆ ਮਾਨ ਸਾਹਿਬ ਨੇ, ਤੇ ਮੈਂ ਵੀ ਚਲੋ ਕਿਹਾ ਮੈਂ ਵੀ ਥੱਕੀ ਹੋਈ ਆ ਤੇ ਮੈਂ ਚਾਹ ਪੀ ਲੈਂਦੀ ਆ। ਬਾਕੀ ਵੈਰੀ ਡਿਸਅਪੁਆਇੰਟਡ, ਬਹੁਤ ਜ਼ਿਆਦਾ ਬੈਡ ਫੀਲ ਹੋਇਆ ਕਿ ਆਪਾਂ ਖਾਦਾ ਤੇ ਆ ਨਿਕਲ ਗਿਆ। ਸੀਰੀਅਸਲੀ, ਕਾਸ਼ਵੀ ਨੇ ਪਤਾ ਨਹੀਂ ਕੀ ਕਹਿਣਾ ਵਾ। हाँ, ये देखो, इसके अंदर फेंक दिया।
दिखाओ। रियल की?
रियल का ही निकला है।
ये क्या है?
स्टील वूल, जिससे हम बर्तन धोते हैं।
खाने में
ਸੋ ਚਲੋ ਜੀ, ਬਾਕੀ ਇਹੋ ਹੀ ਕਹਿਣਾ ਚਾਹਾਂਗੀ, ਆਪਣੀ ਸਿਹਤ ਦਾ ਧਿਆਨ ਰੱਖੋ, ਅਵੋਇਡ ਕਰੋ।
खाने में स्टील
ਮੈਂ ਤੇ ਇਸੇ ਚੀਜ਼ ਕਰਕੇ ਮੈਂ ਗੋਲ ਗੱਪੇ ਨਹੀਂ ਖਾਂਦੀ ਸੀ, ਕਿਉਂਕਿ ਹਾਈਜੀਨ ਅਨਹਾਈਜੀਨਿਕ ਬਹੁਤ ਹੁੰਦੇ, ਉਹ ਵਿੱਚ ਹੀ ਹੱਥ ਹੁੱਥ ਡੁਬੋ ਦਿੰਦੇ ਆ।
गाइस, मम्मा सही बोल रही है। ये जो चीजें है ना, इनको ना खोल के खाना चाहिए, खोल के क्या।
ਇਹ ਖਾਣਾ ਹੀ ਨਹੀਂ ਚਾਹੀਏ।
ये खानी ही नहीं चाहिए बेटा, this is not good for health. ये हमारी भी गलती है कि हमने खाया, बट हमने ये ट्रस्ट करके खाया, लेकिन
पर नाम बहुत सुना था।
ਹੀਰਾ ਪਨੀਰ ਵਾਲਾ, ਜੇ ਤੁਸੀਂ ਵੀ ਖਾਂਦੇ ਜੇ ਨਾ, ਪਲੀਜ਼ ਧਿਆਨ ਨਾਲ ਉਹਦੀਆਂ ਚੀਜ਼ਾਂ ਨੂੰ ਖੋਲ ਖੋਲ ਕੇ ਖਾਇਓ, ਕਿਉਂਕਿ ਉਹਦੇ ਚੋਂ ਇਸ ਤਰ੍ਹਾਂ ਦੇ ਸਟੀਲ ਵੂਲ ਨਿਕਲ ਸਕਦੇ ਆ।
ਇੱਥੇ ਸਿੱਟ ਦੇ।
ਬਾਕੀ ਤੁਸੀਂ ਆਪ ਸਮਝਦਾਰ ਜੀ। ਬਾਏ।
ये देखो हीरा।
ਕੀ ਕਰਨ ਡਈ ਆ?
ਤੁਸੀਂ ਤੇ ਇੰਨਾ ਮਹਿੰਗਾ ਸਮਾਨ ਲੈ ਆਏ ਜੇ, ਉਹ ਵੀ ਅਨਹਾਈਜੀਨਿਕ। ਮਤਲਬ ਕਿ ਤੁਸੀਂ ਤੇ ਵਧੀਆ ਲੈ ਕੇ ਆਏ ਜੇ, ਬਟ ਅੱਗੇ ਜਿਹੜਾ ਹੀਰਾ ਪਨੀਰ ਵਾਲਾ ਨਾ, ਉਹਨੇ ਬੜਾ ਵੱਡਾ ਧੋਖਾ ਕੀਤਾ। ਹੁਣ ਮੈਂ ਸਾਰਾ ਸਮਾਨ ਡਸਟਬਿਨ ਦੇ ਵਿੱਚ ਸੁੱਟਣ ਲੱਗੀ, ਕਿਉਂਕਿ ਮੈਂ ਕਿਸੇ ਨੂੰ ਖਾਣ ਨਹੀਂ ਦੇ ਸਕਦੀ, ਕਿਉਂਕਿ ਮੇਰੇ ਜੇ ਮੋਮਸ ਮੋਮਸ ਦੇ ਵਿੱਚੋਂ ਕੀ ਕਹਿੰਦੇ ਆ ਸਟੀਲ ਵੂਲ ਨਿਕਲ ਸਕਦਾ, ਤੇ ਬਾਕੀ ਜਿਹੜਾ ਆਪਾਂ ਸਮਾਨ ਮੰਗਾਇਆ ਉਹਦੇ ਚੋਂ ਕਿਉਂ ਨਹੀਂ ਨਿਕਲ ਸਕਦਾ?
इसमें से भी कुछ निकला है।
ਤੇ ਇਸ ਕਰਕੇ ਇਹ ਚੱਲਾ ਹੁਣ ਡਸਟਬਿਨ ਦੇ ਵਿੱਚ। ਹੈਲਥ ਨਾਲੋਂ ਜ਼ਿਆਦਾ ਕੁਝ ਵੀ ਨਹੀਂ ਆ, ਹੈਲਥ ਨਾਲੋਂ ਜ਼ਿਆਦਾ ਇਹ ਚੀਜ਼ਾਂ ਵੀ ਨਹੀਂ ਆ, ਹੈਲਥ ਨਾਲੋਂ ਜ਼ਿਆਦਾ ਪੈਸੇ ਨਹੀਂ ਆ। ਨਹੀਂ ਤੇ ਤੁਹਾਨੂੰ ਪਤਾ ਜੇ ਹੈਲਥ ਨਹੀਂ ਵਧੀਆ ਹੋਊਗੀ, ਫਿਰ ਇਸ ਤਰ੍ਹਾਂ ਹੀ ਸਾਨੂੰ ਹਸਪਤਾਲਾਂ ਦੇ ਵਿੱਚ ਚੱਕਰ ਕੱਟਣੇ ਪੈਣੇ ਆ। ਤੇ ਲੋ ਜੀ, ਆ ਗਿਆ ਹੀਰਾ ਪਨੀਰ ਵਾਲੇ, ਤੇਰਾ ਸਮਾਨ ਗਿਆ ਡਸਟਬਿਨ ਦੇ ਵਿੱਚ।
ਤੇ ਅੱਜ ਤੋਂ ਬਾਅਦ ਜੇ ਆਪਣੇ ਗਾਹਕਾਂ ਨੂੰ ਕਰਨਾ ਵਾ ਨਾ, ਤੇ ਚੱਜ ਦਾ ਸਮਾਨ ਬਣਾਈਦਾ ਹੁੰਦਾ, ਨਾ ਕਿ ਇਹੋ ਜਿਹੀਆਂ ਅਨਹਾਈਜੀਨਿਕ ਚੀਜ਼ਾਂ ਬਣਾਈ ਦੀਆਂ। ਦਾਅਵੇ ਓਨੇ ਹੀ ਕਰਨੇ ਚਾਹੀਦੇ ਆ ਜਿੰਨੇ ਤੁਸੀਂ ਨਿਭਾ ਸਕਦੇ ਜੇ, ਠੀਕ ਆ? ਤੇ ਬਾਕੀ ਅੱਜ ਤੋਂ ਬਾਅਦ ਮੈਂ ਤੇ ਨਹੀਂ ਖਾਂਦੀ, ਬਾਕੀ ਸਾਰਿਆਂ ਦੀ ਆਪਣੀ ਆਪਣੀ ਮਰਜ਼ੀ, ਆਪਣੀ ਆਪਣੀ ਲਾਈਫ ਆ, ਆਪਾਂ ਕੀ ਕਹਿ ਸਕਦੇ ਆ। ਚਲੋ ਜੀ, ਬਾਏ ਬਾਏ, ਗੁੱਡ ਨਾਈਟ।